सची पातम दे पचा पाप सहू शह जिस पास

ਮਾਨਾ ਹਰ ਦੀ ਧਿਆਏ ਤੂੰ ਇੱਕ ਮਾਰ ਇੱਕ ਜਟ ਭਾਈ ਹਰ ਦੀਆਂ ਸਦਾ ਸਦਾ ਵੜੇ ਆਣਿਆ ਦੇਨਾ ਪਛਤਾਏ ਤੂੰ ਇੱਕ ਨਾਮ ਇੱਕ ਅਕਿਰਤਪਾਈਂ ਹਾਰ ਕੀਆ ਫਗਾ ਫਗਾ ਵੜੇ ਆਂ ਆ ਦੇਣਾ ਪਛੂਟਾਈਂ ਹਉ ਹਰ ਤੈਂ ਸਭ ਬਹਿ ਰਹਿਣਾ ਜੇ ਤ ਸੇਵਿਆ ਸੁਖ ਭਾ ਨਾਨਕ ਗੁਰਮਖ ਮੇਲਾ ਰਹਾ ਹਉ ਮਨ ਚਰਗ ਜੁਲਾਈ ਮਹਾਰਾਤੀ ਜੀ ਆਪੇ ਸੇਵਾ ਨਾਇਨੋ ਆਪੇ ਬਖਸ਼ ਕਰੇ ਅਪਸਾਰ ਕਰੇ ਨਾਨਕ ਨਾਮ ਧਿਆਨ ਨਿਦਕਾਰ ਵਾਜ ਰਹਾ ਜੁਗ ਜੁਗ ਸੋਭਾ ਹੋਏ ਪਾਉਣੀ ਤੂ ਕਲਨ ਕਾਲ ਸਮਰਾਤਾ ਤੁਜ ਬਿਨ ਆਵਰਨਾ ਕੋਈ ਤੁੜਿਆ ਪੈ ਫਿਰ ਤੋ ਸੇਂ ਜਿਆ ਆਪੇ ਵੋਣਾ ਕੋਈ ਸਭ ਏਕੋ ਸ਼ਬਦ ਵਰਤਦਾ ਜੋ ਕਰੇ ਸੋ ਹਰ ਪਾਵਰ ਸੋਈ ਗੁਰਮਖੋ ਨਾਨਕ ਆਰਾਧਿਆ ਸਭ ਆਖੋ ਧਾਨ ਧਾਨ ਕਾ ਨਗਰ ਸੋਈ ਵੜਿਆਈ ਗੁਰਮਖਦੇ गुर सोई सोद वाहिगुरू जी का ख़ाल वाहिगुरू जी फतेह